ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ। ਨਰਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਇਸ ਵੇਲੇ ਗਰਮੀ ਬਹੁਤ ਸਿਖਰ ਦੀ ਹੈ ਤੇ ਚੋਣਾਂ ਵੀ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਵੀ, ਉਹ ਵੀ ਹੁਣ ਸਿਖਰ ਤੇ ਪਹੁੰਚ ਚੁੱਕੀਆਂ। ਕੱਲ੍ਹ ਨੂੰ 1 ਜੂਨ ਹੈ ਤੇ ਸਾਡੀ ਲੋਕ ਸਭਾ ਚੋਣਾਂ 2024 ਦਾ ਆਖਰੀ ਗੇਡ਼ ਹੈ, ਸੱਤਵਾਂ ਗੇਡ਼ ਹੈ ਤੇ ਇਹਦੇ ਵਿੱਚ ਪੰਜਾਬ ਹੈ ਆਪਣਾ ਸੂਬਾ ਤੇ ਇੱਕ ਸਾਡੀ ਰਾਜਧਾਨੀ ਚੰਡੀਗੜ੍ਹ ਦੀ ਵੀ ਸੀਟ ਹੈ ਇੱਕ, ਤੇ ਇਹਦੇ ਨਾਲ ਹੀ ਦੇਸ਼ ਦੀਆਂ ਟੋਟਲ 57 ਸੀਟਾਂ 'ਤੇ ਵੋਟਾਂ ਪੈਣੀਆਂ ਨੇ। ਉਹਦੇ 'ਚ ਵਾਰਾਣਸੀ ਤੋਂ, ਜਿਹਨੂੰ ਬਨਾਰਸ ਵੀ ਕਹਿੰਦੇ ਹਾਂ, ਕਾਸ਼ੀ ਵੀ ਕਹਿੰਦੇ ਹਾਂ, ਉੱਥੇ ਨਰਿੰਦਰ ਮੋਦੀ ਸਾਡੇ ਪ੍ਰਧਾਨ ਮੰਤਰੀ, ਉਹਨਾਂ ਦੀ ਵੀ ਮੈਦਾਨ 'ਚ ਉਹਨਾਂ ਲਈ ਵੀ ਚੋਣ ਹੋਣੀ ਹੈ। ਤੇ ਇਹ ਜਿਹੜੀਆਂ ਚੋਣਾਂ ਨੇ ਬੜੇ ਸਿਖਰ 'ਚ ਪੈ ਰਹੀਆਂ ਨੇ ਤੇ ਪੰਜਾਬ ਦੇ ਵਿੱਚ 70,000 ਦੇ ਕਰੀਬ ਸੁਰੱਖਿਆ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਇਹ ਤੋਂ ਇਲਾਵਾ 1,20,000 ਜਿਹੜੇ ਨੇ ਪੋਲਿੰਗ ਅਮਲਾ ਇਹਦੇ 'ਚ ਹਿੱਸਾ ਲੈ ਰਿਹਾ। ਜਿਹੜੀਆਂ ਸਾਡੀਆਂ ਆਪਾਂ ਗੱਲ ਕਰੀਏ ਥੋੜ੍ਹਾ ਪਿੱਛੇ ਜੇ, ਤਾਂ 2019 ਦੇ ਵਿੱਚ ਸਾਡੀਆਂ 13 ਸੀਟਾਂ 'ਚੋਂ 8 ਕਾਂਗਰਸ ਨੇ ਜਿੱਤੀਆਂ ਸੀਆਂ। ਉਦੋਂ BJP ਤੇ ਅਕਾਲੀ ਦਲ ਦਾ ਗੱਠਜੋੜ ਸੀ ਤੇ ਉਹਨਾਂ ਨੇ ਦੋ ਦੋ ਸੀਟਾਂ ਜਿੱਤੀਆਂ ਸੀ ਤੇ ਆਮ ਆਦਮੀ ਪਾਰਟੀ ਨੂੰ ਸੰਗਰੂਰ ਦੀ ਇੱਕ ਸੀਟ ਮਿਲੀ ਸੀ। ਸਾਡੇ ਭਗਵੰਤ ਮਾਨ ਜਿਹੜੇ ਇਸ ਵੇਲੇ ਮੁੱਖ ਮੰਤਰੀ ਆ, ਉਹ ਉੱਥੋਂ ਜਿੱਤੇ ਸੀ। ਉਹ ਤੋਂ ਬਾਅਦ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ, ਉਹ ਤੋਂ ਬਾਅਦ ਤਾਂ ਆਪ ਨੇ, ਆਮ ਆਦਮੀ ਪਾਰਟੀ ਨੇ ਤਾਂ ਕਲੀਨ ਸਵੀਪ ਕਰਤਾ। ਤੇ ਇਹ ਵੀ ਇਸ ਲਈ ਹੈ ਕਿ ਉਹਨਾਂ ਲਈ ਕਿ ਆਪ ਲਈ ਵੀ ਇੱਕ ਵਕਾਰੀ ਹੈ, ਕਿਉਂਕਿ ਉਹ ਇੰਨੀਆਂ ਸੀਟਾਂ ਜਿੱਤ ਕੇ ਤੇ ਅੱਗੇ ਇੱਕ ਵੱਡੀ ਇਲੈਕਸ਼ਨ ਉਹਨਾਂ ਲਈ ਇਹੀ ਹੈ ਲੋਕ ਸਭਾ। ਹੁਣ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਦਾ ਜਿਹੜਾ ਪ੍ਰੀਖਿਆ ਹੈ, ਉਹ ਤੋਂ ਪਤਾ ਲੱਗੂ ਕਿ ਉਹਨਾਂ ਦੇ ਕੀ ਨਤੀਜੇ ਆ ਰਹੇ ਨੇ। ਇਹ ਚੋਣਾਂ ਦੇ ਵਿੱਚ ਸਾਡੇ 2 ਕਰੋੜ 14 ਲੱਖ ਦੇ ਕਰੀਬ ਵੋਟਰ ਹਿੱਸਾ ਲੈਣਗੇ। ਇਸ ਵਾਰ ਜਿਹੜੀਆਂ ਆਪਾਂ ਚੋਣਾਂ ਦੀ ਗੱਲ ਕਰੀਏ ਤਾਂ ਇਹ ਬੜੀਆਂ ਦਿਲਚਸਪ ਨੇ। ਕਾਫੀ ਇੱਕ ਦੂਜੇ ਤੇ ਦੋਸ਼ ਲਾਉਂਦੇ ਰਹੇ ਆ, ਇੱਕ ਦੂਜੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਪਾਰਟੀਆਂ, ਉਮੀਦਵਾਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਤਰ੍ਹਾਂ ਦੀਆਂ ਉਦਾਹਰਨਾਂ ਦਿੰਦੇ ਰਹੇ ਨੇ। ਤੇ ਹੁਣ ਲੋਕ ਕਿੰਨਾ ਕੁ ਵਿਸ਼ਵਾਸ ਕਿਸ 'ਤੇ ਕਰਦੇ ਨੇ, ਕਿਸੇ ਪਾਰਟੀ 'ਤੇ ਕਰਦੇ ਨੇ, ਇਹ ਹੁਣ 4 ਤਰੀਕ ਨੂੰ ਜਦੋਂ ਰਿਜ਼ਲਟ ਆਊਗਾ ਉਦੋਂ ਪਤਾ ਲੱਗੂਗਾ। ਪੰਜਾਬ 'ਚ ਸਥਿਤੀ ਇਸ ਕਰਕੇ ਦਿਲਚਸਪ ਹੈ ਕਿਉਂਕਿ ਇੱਥੇ ਹਾਲੇ ਤੱਕ ਮੈਨੂੰ ਲੱਗਦਾ ਬਹੁਤੀਆਂ ਸੀਟਾਂ 'ਤੇ ਕਿਤੇ ਵੀ ਕਲੀਅਰ ਨਹੀਂ ਹੈ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ, ਕਿਹੜਾ ਪਿੱਛੇ ਜਾ ਰਿਹਾ, ਕੌਣ ਜਿੱਤੇਗਾ। ਸਾਰੇ ਆਪਣੇ ਆਪਣੇ ਦਾਅਵੇ ਕਰ ਰਹੇ ਨੇ ਅਤੇ ਉਹ ਦਾਅਵੇ ਕਰਨ ਦਾ ਉਹਨਾਂ ਨੂੰ ਹੱਕ ਵੀ ਹੈ। ਜੇ ਇੱਥੇ ਦੇਖੀਏ ਤਾਂ ਜਿਹੜਾ ਵਿਰੋਧੀ ਧਿਰ ਦਾ ਜਿਹੜਾ ਭਾਰਤ ਪੱਧਰ 'ਤੇ ਗੱਠਜੋੜ ਬਣਿਆ, ਇੰਡੀਆ ਗੱਠਜੋੜ ਜਿਹਨੂੰ ਕਹਿੰਦੇ ਆ, ਉਹਦੇ ਦੋ ਮੈਂਬਰ ਨੇ ਕਾਂਗਰਸ ਤੇ ਆਪ, ਪਰ ਇਹ ਪੰਜਾਬ ਦੇ ਵਿੱਚ ਬਿਲਕੁਲ ਵੱਖ-ਵੱਖ ਲੜ ਰਹੇ ਨੇ ਤੇ ਇਹਨਾਂ ਨੇ ਆਪਣੇ ਇੱਕ ਦੂਜੇ ਦੇ ਖਿਲਾਫ ਉਮੀਦਵਾਰ ਖੜ੍ਹੇ ਕੀਤੇ ਨੇ। ਇਹ ਇੱਕ ਦਿਲਚਸਪ ਮਾਮਲਾ। ਬਾਅਦ 'ਚ ਜਦੋਂ ਹੋ ਸਕਦਾ ਕੱਲ੍ਹ ਨੂੰ ਕੁਛ ਸਰਕਾਰ ਬਣਾਉਣ ਦੀ ਜਾਂ ਇਕੱਠੇ ਹੋਣ ਦੀ ਗੱਲ ਆਉਂਦੀ ਹੈ ਕੋਈ, ਉੱਥੇ ਫਿਰ ਗੱਠਜੋੜ 'ਚ ਫਿਰ ਇਕੱਠੇ ਹੋਣਗੇ।
ਦੂਜਾ ਇਸ ਵਾਰ ਇੱਕ ਹੋਰ ਹੈ ਵੱਖਰੀ ਗੱਲ ਕਿ 1996 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਪਹਿਲੀ ਵਾਰ ਵੱਖੋ ਵੱਖਰੀ ਇਲੈਕਸ਼ਨ ਲੜ ਰਹੇ ਨੇ। ਇਹ ਇੱਕ ਹੈਗਾ, ਸ਼੍ਰੋਮਣੀ ਅਕਾਲੀ ਦਲ ਤਾਂ ਇਸ ਵਾਰ ਦੁਚਿੱਤੀ 'ਚ ਹੀ ਰਿਹਾ ਬਹੁਤੇ ਮਾਮਲਿਆਂ 'ਚ, ਕਿਉਂਕਿ ਕਿਸਾਨ ਜਿਹੜੇ ਅੰਦੋਲਨ ਸੀ ਤੇ ਜਿਹੜੀਆਂ ਕਿਸਾਨ ਮੰਗਾਂ ਸੀ ਉਹਦੇ ਮਾਮਲੇ 'ਤੇ ਉਹਦੀ ਜਿਹੜੀ ਦੁਚਿੱਤੀ ਸੀ, ਉਹਨੇ ਜਿਹੜਾ ਮੇਨ ਵੋਟਰ ਸੀ ਕਿਸਾਨ ਉਹ ਤੋਂ ਦੂਰ ਚਲਾ ਗਿਆ। ਬਾਅਦ 'ਚ ਉਹਨੇ ਬੇਸ਼ੱਕ ਆਪਣਾ ਸਟੈਂਡ ਬਦਲਿਆ, ਪਰ ਉਦੋਂ ਤੱਕ ਦੇਰ ਹੋ ਚੁੱਕੀ ਸੀ। ਉਹ ਤੋਂ ਬਾਅਦ ਫਿਰ ਉਹਨਾਂ ਦੀ ਥੋੜ੍ਹੀ ਨੇੜਤਾ ਕਥਿਤ ਤੌਰ 'ਤੇ ਕਹਿੰਦੇ ਆ ਕਿ BJP ਨਾਲ ਫਿਰ ਦੁਬਾਰਾ ਕੀਤੀ ਵੀ ਚਲੋ ਇਕੱਠੇ ਚੋਣ ਲੜਨੇ ਆ, ਪਰ ਉਹ ਗੱਲ ਨਹੀਂ ਬਣੀ। ਫਿਰ ਉਹਨਾਂ ਦੀ ਜਿਹੜੀ ਗੱਠਜੋੜ ਚੱਲ ਰਿਹਾ ਸੀ ਬਸਪਾ ਨਾਲ, ਉਹ ਵੀ ਉੱਤੇ ਉਹਨਾਂ ਨੂੰ ਭੋਗ ਪੈ ਗਿਆ। ਤੇ ਸਾਡੇ ਕੋਲ ਆਪ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਤੋਂ ਇਲਾਵਾ ਅਕਾਲੀ ਦਲ ਅੰਮ੍ਰਿਤਸਰ ਤੇ ਬਸਪਾ ਵੀ ਮੈਦਾਨ 'ਚ ਆਪਣੇ ਉਮੀਦਵਾਰ ਲੈ ਕੇ ਆਈ ਹੋਈ ਹੈ। ਇਸ ਚੋਣਾਂ ਦੇ ਵਿੱਚ ਸਾਡੇ ਕਈ ਉਮੀਦਵਾਰ ਨੇ ਜਿਹੜੇ ਦਲ ਬਦਲ ਕੇ ਨਵੀਆਂ ਪਾਰਟੀਆਂ 'ਚ ਗਏ। ਊਂ ਤਾਂ ਇਸ ਵਾਰ ਭਾਜਪਾ ਨੇ ਇੱਕ ਦੇਸ਼ ਪੱਧਰ 'ਤੇ ਇੱਕ ਮੁਹਿੰਮ ਚਲਾਈ ਸੀ ਕਿ ਅਸੀਂ 1 ਲੱਖ ਦੇ ਕਰੀਬ ਲੀਡਰਾਂ ਨੂੰ ਦਲ ਬਦਲੀ ਕਰਾਉਣੀ ਹੈ। ਹੋ ਸਕਦਾ ਆਪਣੇ 'ਚ ਕਾਮਯਾਬ ਵੀ ਹੋਏ ਨੇ ਕਾਫੀ। ਤੇ ਪੰਜਾਬ 'ਚ ਵੀ ਕਈ ਉਮੀਦਵਾਰ ਨੇ ਜਿਹੜੇ ਦਲ ਬਦਲੀ ਦੇ ਕਰਕੇ ਆਪਣੇ ਦੂਜੀਆਂ ਪਾਰਟੀਆਂ 'ਚ ਗਏ, ਜਿਨ੍ਹਾਂ ਨੂੰ ਕਿਸੇ ਵੇਲੇ ਚੰਗਾ ਮਾੜਾ ਕਹਿੰਦੇ ਸੀ, ਪਰ ਅਚਾਨਕ ਉਹਨਾਂ ਦੀ ਸੋਚ ਕਿਵੇਂ ਬਦਲੀ ਇਹ ਤਾਂ ਹੁਣ ਰੱਬ ਹੀ ਜਾਣਦਾ। ਤੇ ਸਾਡੇ ਜਿਹੜੇ ਅਹਿਮ ਜਿਹੜੇ ਉਮੀਦਵਾਰ ਨੇ ਇਸ ਵਾਰ ਇਲੈਕਸ਼ਨ ਦੇ ਵਿੱਚ, ਜਿਨ੍ਹਾਂ 'ਤੇ ਕਾਫੀ ਨਜ਼ਰ ਹੈ ਸਾਰਿਆਂ 'ਤੇ, ਉਹ ਹੈਗੀ ਇੱਕ ਤਾਂ ਪਟਿਆਲੇ ਤੋਂ, ਇਹ ਵੀ ਦਲ ਬਦਲ ਕੇ ਕਾਂਗਰਸ 'ਚੋਂ ਭਾਜਪਾ ਉਮੀਦਵਾਰ ਬਣੇ ਮਹਾਰਾਣੀ ਪਰਨੀਤ ਕੌਰ। ਉਹ ਤੋਂ ਬਾਅਦ ਬਠਿੰਡੇ ਤੋਂ ਹਰਸਿਮਰਤ ਕੌਰ ਅਕਾਲੀ ਦਲ ਦੀ, ਤੇ ਉਹ ਤੋਂ ਬਾਅਦ ਸਾਡੇ ਜਲੰਧਰ ਤੋਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ, ਗੁਰਦਾਸਪੁਰ ਤੋਂ ਉਪ ਮੁੱਖ ਮੰਤਰੀ ਕਾਂਗਰਸ ਦੇ ਰਹੇ ਨੇ ਜਿਹੜੇ ਉਹ ਹੈਗੇ ਸੁਖਜਿੰਦਰ ਸਿੰਘ ਰੰਧਾਵਾ। ਤੇ ਇੱਕ ਹੋਰ ਜਿਹੜੀ ਲੁਧਿਆਣੇ ਦੀ ਬੜੀ ਦਿਲਚਸਪ ਸੀਟ ਹੈ, ਉਹਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਕਾਂਗਰਸ ਦੇ ਨੇਤਾ ਜਿਹੜੇ ਆਮ ਤੌਰ 'ਤੇ ਅਸੀਂ ਸੰਸਦ 'ਚ ਜਾਂ ਹੋਰ ਕਾਂਗਰਸ ਦੇ ਜਿਹੜੇ ਨੇਤਾ ਸੀਗੇ ਰਾਹੁਲ ਗਾਂਧੀ ਨਾਲ ਆਮ ਤੌਰ 'ਤੇ ਨੇੜੇ ਤੁਰਦੇ ਫਿਰਦੇ ਦਿਖਦੇ ਸੀ, ਉਹ ਸੀਗੇ ਆਪਣੇ ਰਵਨੀਤ ਬਿੱਟੂ, ਉਹ ਵੀ BJP ਤੋਂ ਲੜ ਰਹੇ ਨੇ ਤੇ ਵੜਿੰਗ ਤੇ ਉਹ ਆਪਸ 'ਚ ਮੁਕਾਬਲਾ ਕਰ ਰਹੇ ਨੇ। ਤੇ ਇਹਨਾਂ ਦੋਵਾਂ ਦੇ ਮੁਕਾਬਲੇ ਦੇ ਵਿੱਚ ਸਾਡੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਜੇ ਵੜਿੰਗ ਹਾਰਦੇ ਤਾਂ ਮੈਂ ਸਿਆਸਤ ਛੱਡ ਦੂੰਗਾ, ਵੀ ਇੱਕ ਉਹਨਾਂ ਦਾ ਸਿਆਸੀ ਜਿਹੜਾ ਭਵਿੱਖ ਆ ਉਹ ਵੀ ਦਾਅ 'ਤੇ ਹੈ। ਜਿਹੜੇ ਸਾਡੇ ਲੀਡਰਾਂ ਦੇ ਨਾਂ ਦੱਸੇ ਆ, ਇਹ ਵੀ ਭਵਿੱਖ ਦਾਅ 'ਤੇ ਹੈ। ਤੇ ਸਾਡੇ ਅੰਮ੍ਰਿਤਸਰ ਤੋਂ ਜਿਹੜੇ ਉਮੀਦਵਾਰ ਨੇ ਭਾਜਪਾ ਦੇ, ਉਹ ਨੇ ਤਰਨਜੀਤ ਸਿੰਘ ਸੰਧੂ, ਅਮਰੀਕਾ ਦੇ ਵਿੱਚ ਰਾਜਦੂਤ ਸੀ, ਉੱਥੋਂ ਸੇਵਾ ਮੁਕਤ ਹੋ ਕੇ ਉਹਨਾਂ ਨੇ BJP ਨਾਲ ਦੇ ਜੁਆਇਨ ਕੀਤੀ ਤੇ ਉਮੀਦਵਾਰ ਉਹਨਾਂ ਨੇ ਬਣਾਤਾ। ਪੰਜਾਬ ਲਈ ਜਿਹੜੀ ਸਭ ਤੋਂ ਸਰਕਾਰ ਲਈ ਸਭ ਤੋਂ ਵੱਡੀ ਜਿਹੜੀ ਚੁਣੌਤੀ ਹੈ ਉਹ ਹੈ ਕਿ ਉਹਦੇ ਜਿਹੜੇ 5 ਮੰਤਰੀ ਨੇ ਉਹ ਮੈਦਾਨ 'ਚ ਉਤਾਰੇ ਗਏ ਨੇ। ਇਸ ਵਾਰ ਲੱਗਦਾ ਕਿ ਪਾਰਟੀਆਂ ਨੂੰ ਜਿਸ ਤਰ੍ਹਾਂ ਦਲ ਬਦਲੀਆਂ ਕਰਾਈਆਂ ਨੇ, ਉਹ ਜਾਂ ਉਹਨਾਂ ਕੋਲ ਆਪਣੇ ਸਿਰਕੱਢ ਲੀਡਰਾਂ ਨੂੰ ਲਾਉਣਾ ਪਿਆ, ਤੇ ਇਹ ਲੱਗਦਾ ਹੈ ਕਿ ਇਹਨਾਂ ਕੋਲ ਲੀਡਰਾਂ ਦੀ ਥੋੜ੍ਹੀ ਕਮੀ ਜਿਹੀ ਮਹਿਸੂਸ ਹੋ ਰਹੀ ਹੈ, ਕਿਉਂਕਿ ਪਿੱਛੋਂ ਲੀਡਰ ਤਾਂ ਆਉਣੇ ਬੰਦ ਹੋ ਗਏ, ਕਿਉਂਕਿ ਪਹਿਲਾਂ ਸਟੂਡੈਂਟਸ ਯੂਨੀਅਨ 'ਚੋਂ ਆਉਂਦੇ ਸੀਗੇ, ਕਿਸਾਨ ਜਥੇਬੰਦੀਆਂ 'ਚੋਂ, ਟ੍ਰੇਡ ਯੂਨੀਅਨ 'ਚੋਂ ਲੀਡਰ ਆਉਂਦੇ ਸੀ, ਪਰ ਜਦ ਦਾ ਪਰਿਵਾਰਵਾਦ ਸ਼ੁਰੂ ਹੋ ਗਿਆ ਹਰੇਕ ਪਾਰਟੀ ਦੇ ਵਿੱਚ, ਹਰੇਕ ਨੇਤਾ ਨੇ ਜਿਹੜੇ ਆਏ ਸੀ ਉਹ ਪਿੱਛੋਂ ਲੀਡਰ ਬੰਦ ਹੋ ਗਏ ਤੇ ਪਰਿਵਾਰ 'ਚ ਆਉਣੇ ਸ਼ੁਰੂ ਹੋ ਗਏ। ਲੋਕਾਂ ਦਾ ਲਗਭਗ ਮੋਹ ਭੰਗ ਹੀ ਹੋਇਆ ਵਾ, ਕਿਉਂਕਿ ਨਵਾਂ ਲੀਡਰ ਆਉਂਦਾ ਨਹੀਂ, ਉਹ ਕਿੰਨੀ ਦੇਰ ਤੱਕ ਪਿੱਛੇ ਲਾਈ ਰੱਖਣਗੇ। ਇੱਕ ਬੜਾ ਸੋਚਣ ਦੀ ਗੱਲ ਹੈ ਕਿ ਹਰੇਕ ਪਾਰਟੀ ਨੂੰ ਕਿ ਹੁਣ ਜਰਾ ਇਸ ਬਾਰੇ ਬੜਾ ਖਾਸ ਧਿਆਨ ਦੇਣ, ਜੇ ਨਵੀਂ ਲੀਡਰਸ਼ਿਪ ਹੀ ਨਹੀਂ ਆਈ, ਨਵੇਂ ਵਿਚਾਰ ਹੀ ਨਹੀਂ ਆਏ, ਤਾਂ ਉਹ ਅੱਗੇ ਕਿੱਦਾਂ ਸਰਵਾਈਵ ਕਰਨਗੀਆਂ। ਇੱਕ ਚਾਹੇ ਕੋਈ ਵੀ ਪਾਰਟੀ, ਉਹਦੇ ਲਈ ਬੜਾ ਇੱਕ ਅਹਿਮ ਇੱਕ ਮੋੜ ਹੈ ਇਹ। ਤੇ ਸਾਡੇ ਪੰਜਾਬ ਦੇ ਜਿਹੜੇ ਪੰਜ ਮੰਤਰੀ ਆ, ਉਹ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ, ਲਾਲਜੀਤ ਸਿੰਘ ਭੁੱਲਰ ਖਡੂਰ ਸਾਹਿਬ ਤੋਂ ਹੈ, ਗੁਰਮੀਤ ਸਿੰਘ ਖੁੱਡੀਆਂ ਸਾਡੇ ਬਠਿੰਡਾ ਤੋਂ ਹੈ, ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ ਹੈ ਤੇ ਡਾਕਟਰ ਬਲਬੀਰ ਸਿੰਘ ਪਟਿਆਲੇ ਤੋਂ ਹੈ। ਇਹ ਵੀ ਇੱਕ ਪੰਜਾਬ ਸਰਕਾਰ ਦਾ ਇੱਕ ਜਿਹੜਾ ਵਕਾਰ ਹੈ, ਦਾਤ ਹੀ ਹੈ, ਕਿਉਂਕਿ ਉਹਦੇ ਮੰਤਰੀ ਵੀ ਮੈਦਾਨ 'ਚ ਨੇ। ਸਭ ਤੋਂ ਜਿਹੜੀ ਦਿਲਚਸਪ ਸੀਟ ਹੈ ਉਹ ਖਡੂਰ ਸਾਹਿਬ ਦੀ, ਜਿੱਥੋਂ ਵਾਰਿਸ ਪੰਜਾਬ ਦੇ ਜਿਹੜੇ ਸਾਡੇ ਉਮੀਦਵਾਰ ਦੇ ਆਜ਼ਾਦ ਉਮੀਦਵਾਰ ਖੜ੍ਹੇ ਹੋਏ ਨੇ, ਉਹ ਅੰਮ੍ਰਿਤਪਾਲ ਸਿੰਘ ਨੇ। ਤੇ ਇੱਥੇ ਇੱਕ ਦੇਖਣ ਵਾਲੀ ਹੋਊਗੀ ਕਿ ਇੱਥੇ ਜਿਹੜੀ ਕੱਟੜਪੰਥੀ ਨੂੰ ਜਿਹਨੂੰ ਕਹਿੰਦੇ ਆ ਕਿ ਉੱਧਰ ਲੋਕਾਂ 'ਚ ਝੁਕਾਅ ਹੋਊਗਾ ਕਿ ਇੱਕ ਹੋਰ ਜਿਹੜੀਆਂ ਜਿਹਨੂੰ ਆਪਾਂ ਧਰਮ ਨਿਰਪੱਖ ਜਾਂ ਹੋਰ ਪਾਰਟੀਆਂ ਤਰ੍ਹਾਂ ਤਰ੍ਹਾਂ ਦੇ ਨਾਂ ਦੇ ਕੇ ਆਪਣੇ ਨੂੰ ਸੰਬੋਧਨ ਕਰਦੀਆਂ, ਉਹਨਾਂ ਕੰਨੀ ਲੋਕਾਂ ਦਾ ਝੁਕਾਅ ਹੁੰਦਾ। ਸਾਡੇ ਜਿਹੜੇ ਇੱਕ ਹੋਰ ਸੀਟ ਆ ਉੱਥੇ ਫਰੀਦਕੋਟ ਦੀ ਹੈ। ਫਰੀਦਕੋਟ ਦੇ ਵਿੱਚ ਗਾਇਕ ਤੇ ਕਲਾਕਾਰ ਨੇ ਸਾਡੇ ਕਰਮਜੀਤ ਅਨਮੋਲ ਤੇ ਭਾਜਪਾ ਦੇ ਹੰਸ ਰਾਜ ਹੰਸ ਨੇ। ਇਹ ਮੁਕਾਬਲਾ ਵੀ ਇੱਥੇ ਬੜਾ ਦਿਲਚਸਪ ਹੈ। ਤੇ ਇੱਥੇ ਇੱਕ ਆਪਣੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਜਿਹੜੇ ਕਤਲ ਦੇ ਦੋਸ਼ ਜਿਹੜੇ ਨੂੰ ਸੀਗੇ ਬੇਅੰਤ ਸਿੰਘ, ਉਹਨਾਂ ਦਾ ਬੇਟਾ ਆਜ਼ਾਦ ਉਮੀਦਵਾਰ ਵਜੋਂ ਇੱਥੇ ਲੜ ਰਿਹਾ। ਸੋ ਟੋਟਲ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਜਿਹੜੇ ਇਸ ਦੇ ਮੁਕਾਬਲੇ ਦੇ ਵਿੱਚ ਬੜਾ ਦਿਲਚਸਪ ਹੈ। ਕੁਛ ਇਹਨੂੰ ਬਹੁਤੀ ਕਿਹਾ ਨਹੀਂ ਜਾ ਸਕਦਾ ਕਿ ਬਹੁਤ ਅੱਗੇ ਚੱਲ ਰਿਹਾ, 19-21 ਦਾ ਫਰਕ ਹੋ ਸਕਦਾ। ਤੇ ਇਸ ਵਾਰ ਜਿਹੜੀ ਸਭ ਤੋਂ ਬੜੀ ਗੱਲ ਹੈ ਕਿ ਸਾਡੇ ਜਿਹੜੇ 328 ਉਮੀਦਵਾਰ ਖੜ੍ਹੇ ਹੋਏ ਨੇ, ਉਹਦੇ ਚੋਂ ਸਿਰਫ 26 ਔਰਤਾਂ ਨੇ। ਇਹ ਜਿਹਨੂੰ ਆਪਾਂ ਹਰੇਕ ਪਾਰਟੀਆਂ ਔਰਤਾਂ ਲਈ ਕਹਿੰਦੀਆਂ ਅਸੀਂ ਆਹ ਕਰਤਾ, ਉਹ ਕਰਤਾ, ਪਰ ਜਿਹੜੀਆਂ ਟਿਕਟਾਂ ਦੇਣ ਦੇ ਮਾਮਲੇ 'ਚ ਬੜੀ ਕੰਜੂਸੀ ਕੀਤੀ ਜਾ ਰਹੀ ਹੈ। ਤੇ ਉਹਨਾਂ ਨੂੰ ਜਿਹੜੀ ਟਿਕਟਾਂ ਸਿਰਫ ਜਿਹੜੀਆਂ 26 ਔਰਤਾਂ ਦਾ ਖੜ੍ਹਾ ਹੋਣਾ ਹੈ ਵੀ ਜਿਹਨੂੰ ਕਹਿੰਦੇ ਹਾਂ ਕਿ ਅਸੀਂ ਅੱਧੀ ਆਬਾਦੀ ਕਹਿੰਦੇ ਹਾਂ, ਅੱਧੀ ਆਬਾਦੀ 'ਚੋਂ ਵੀ ਇਹ ਦੇਖੋ ਹੁਣ 328 ਚੋਂ ਕਿੰਨੀਆਂ ਕੁ ਔਰਤਾਂ ਨੇ, ਸਿਰਫ 26। ਤੇ ਫਿਰ ਉਹ ਕਿੱਦਾਂ ਆਵਾਜ਼ ਉਹਨਾਂ ਦੀ ਜਾਏਗੀ ਤੇ ਕੌਣ ਇਹਨਾਂ ਦੇ ਲਈ ਕਾਨੂੰਨ ਦਾ ਜਾਂ ਇਹਨਾਂ ਦੀ ਰੱਖਿਆ ਸੰਬੰਧੀ ਆਵਾਜ਼ ਉਠਾਏਗਾ? ਇਹ ਇੱਕ ਅੱਜ ਦਾ ਥੋੜ੍ਹਾ ਪੰਛੀ ਝਾਤ ਜਿਹੀ ਸੀਗੀ। ਤੇ ਬਾਕੀ ਇੱਕ ਚੋਣ ਕਮਿਸ਼ਨ ਨੂੰ ਇੱਕ ਇੱਥੋਂ ਬੇਨਤੀ ਕਰਦੇ ਹਾਂ ਕਿ ਜਿਹੋ ਜਿਹੇ ਜਿਹੜੇ ਮਾਹੌਲ ਦੇ ਵਿੱਚ ਇੰਨਾ ਲੰਬਾ ਸਮਾਂ ਚੋਣ ਦਾ ਰੱਖਿਆ, ਉਹ ਵੀ ਮੌਸਮ ਵਿਭਾਗ ਤੇ ਕੌਮਾਂਤਰੀ ਪੱਧਰ ਦੇ ਭਵਿੱਖਬਾਣੀ ਦੇ ਬਾਵਜੂਦ, ਵੀ ਇੰਨੀ ਭਿਆਨਕ ਗਰਮੀ ਪੈਣੀ ਹੈ, 23 ਦਾ ਰਿਕਾਰਡ ਵੀ ਟੁੱਟ ਜੂ, ਉਹ ਟੁੱਟ ਵੀ ਰਿਹਾ ਹੈ। 52 ਤੱਕ ਡਿਗਰੀ ਤੱਕ ਟੈਂਪਰੇਚਰ ਚਲਾ ਗਿਆ। ਤੇ ਜਿਹਨੂੰ ਆਪਾਂ ਲੋਕਤੰਤਰ ਦਾ ਬਾਦਸ਼ਾਹ, ਆਮ ਬੰਦਾ ਕਹਿੰਦੇ ਹਾਂ, ਉਹ ਖੜ੍ਹ ਕੇ ਗਰਮੀ 'ਚ, ਧੁੱਪ 'ਚ, ਕਈ ਵਾਰ ਤੁਹਾਨੂੰ ਪਾਣੀ ਵੀ ਨਹੀਂ ਮਿਲਦਾ ਹੋਣਾ। ਕਈ ਮਤਲਬ ਇਸ ਵਾਰ ਫੋਟੋਆਂ ਖਬਰਾਂ ਆ ਰਹੀਆਂ ਕਿ ਪੋਲਿੰਗ ਸਟਾਫ ਵੀ ਗਰਮੀ 'ਚ ਬੇਹੋਸ਼ ਹੋ ਗਿਆ। ਤੋਂ ਬੇਨਤੀ ਹੈ ਕਿ ਅਗਲੀ ਵਾਰੀ ਜਿਹੜੇ ਚੋਣ ਜਿਹੜਾ ਆਪਣਾ ਪ੍ਰੋਗਰਾਮ ਬਣਾਇਆ ਜਾਵੇ, ਉਹਦੇ 'ਚ ਆਮ ਲੋਕਾਂ ਨੂੰ ਘੱਟੋ ਘੱਟ ਇਹ ਹਾਲਾਤ ਦੇਖੇ ਜਾਣ ਕਿ ਉਹ ਗਰਮੀ, ਬਰਸਾਤ, ਠੰਡ 'ਚ ਕਿੱਦਾਂ ਕੁ ਆਪਣਾ ਸਹਾਰ ਸਕਦੇ ਹੈ ਤੇ ਇਸ ਪੜਾਅ ਨੂੰ ਹੋ ਸਕੇ ਤਾਂ ਘੱਟ ਤੋਂ ਘੱਟ ਰੱਖਿਆ ਜਾਵੇ, ਤਾਂ ਜੋ ਲੋਕਾਂ ਦਾ ਜਿਹੜੇ ਹੋਰ ਕੰਮ ਰੁਕ ਜਾਂਦੇ ਹੈ ਸਰਕਾਰਾਂ ਦੇ, ਉਹ ਅੱਗੇ ਚੱਲਦੇ ਰਹਿਣ। ਇਸ ਮੰਗ ਤੋਂ ਇੰਨਾ ਹੀ, ਬਹੁਤ ਬਹੁਤ ਧੰਨਵਾਦ।